ਕਾਫੀ ਕੁਝ ਗਲਤ ਪਾਇਆ ਗਿਆ। ਉਹਨੂੰ ਪੁੱਛਿਆ ਵੀ ਤੁਹਾਡਾ ਮਾਲਕ ਕਿੱਥੇ ਹੈ? ਪੈਡੀ ਲਾਲ ਦੀ ਆਉਂਦੀ ਕੰਪਨੀ, ਪੈਡੀ ਲਾਲ ਨੇ ਕਹਾ ਇਹ ਪੈਡੀ ਲਾਲ ਦੀ ਇਸ ਮੈਂ ਕਿੱਥੋਂ ਖਾਦੀ ਉੱਥੇ ਹੈਗੀ ਸਾਰੀ ਗੱਲ। ਇਹ ਗੁਰਬਾਣੀ ਦੀ ਹੈ ਜੋ ਆਪਾਂ ਬੀਜਾਂ ਦੇ ਜਿਹੜੇ ਦੇਖੋ, ਹੁਣ ਸਾਡੇ ਆਪਾਂ ਨੂੰ ਨਹੀਂ ਕਹਿਣਾ ਚਾਹੀਦਾ, ਚੰਗੇ ਚੰਗੇ ਮੰਤਰੀ, ਚੰਗੇ ਚੰਗੇ ਅਫਸਰ ਵਿਜੀਲੈਂਸ ਦੇ ਅੱਗੇ ਉਹਦੀ ਵਾਈਫ ਉਹਨੂੰ ਸੂਈ ਦੇ ਦਿੰਦੀ ਆ, ਪੁੱਛਣਾ ਹੁਣ ਔਰ ਸੂਈ ਰੱਖ ਲਈ, ਅਗਲੇ ਜਨਮ ਚ ਮੈਨੂੰ ਦੇ ਦੀ। ਉਹ ਕਹਿੰਦਾ ਇਹ ਕਿਵੇਂ ਹੋ ਜਾਊਗਾ? ਕਈ ਕਰੋੜ ਬੱਚੇ ਆ, ਬੜੇ ਬੜੇ ਵੱਡੇ ਐਗਜ਼ਾਮਪਲ ਨੇ, ਮੈਂ ਉਸ ਚੀਜ਼ 'ਚ ਨਹੀਂ ਪੈਣਾ ਚਾਹੁੰਦਾ ਜਿੱਥੇ ਜਵਾਨ ਜਵਾਨ ਬੱਚਿਆਂ ਦੀਆਂ ਮੌਤਾਂ ਹੋਈਆਂ। ਹੋਈਆਂ ਕਿਉਂ ਨੇ? ਉਹਨਾਂ ਦੇ ਮਾਂ ਪਿਓ ਦੇ ਕਾਰਨ ਹੈ। ਲੇਕਿਨ ਆਪਾਂ ਇੱਥੇ ਹੁਣ ਅੱਜ ਇਕੱਠੇ ਹੋਣ ਦਾ ਇਹੀ ਮਕਸਦ ਸੀਗਾ ਮੇਰਾ ਕਿ ਆਪਾਂ ਆਪਣੀ ਆਵਾਜ਼ ਬੁਲੰਦ ਕਰਨੀ ਹੈ। ਇਮੀਡੀਏਟਲੀ ਆ ਕੇ ਮਿਲੋ ਜਾਂ ਸਾਨੂੰ ਬੁਲਾ ਲਓ, ਅਸੀਂ ਆ ਜਾਵਾਂਗੇ। ਸਾਨੂੰ ਇਨਫੋਰਮੇਸ਼ਨ ਦੇ ਦਿਓ, ਅਸੀਂ ਵੈਰੀਫਾਈ ਕਰ ਲਾਂਗੇ। ਤੁਸੀਂ ਕੰਪਲੇਂਟ ਨਹੀਂ ਬਣਨਾ ਕਿੱਥੋਂ, ਆਪਣੇ ਘਰ ਤੋਂ ਸਟਾਰਟ ਹੋ। ਤੁਹਾਡਾ ਕੋਈ ਭੈਣ ਭਰਾ, ਤੁਹਾਡਾ ਬੱਚਾ ਕੱਲ੍ਹ ਨੂੰ ਕੋਈ ਦੱਸਾਂ ਕਿ ਮੰਮੀ ਮੇਰੇ ਨੂੰ ਏਜੰਟ ਮਿਲਿਆ ਸੀਗਾ, ਕਹਿੰਦਾ ਚਾਰ ਸੌ ਲਊਗਾ ਵਾਧੂ, ਉੱਥੇ ਦਾ ਲਾਇਸੈਂਸ ਬਣਾਊਗਾ, ਕੱਲ੍ਹ ਨੂੰ ਜਿਹੜਾ ਬੰਦਾ ਕਿਵੇਂ ਖੜ ਜੂਗਾ ਲਾਈਨ 'ਚ, ਉੱਥੇ ਲੇਬਰ ਕਰਦੇ ਨੇ, ਉੱਥੇ ਗਟਰ ਸਾਫ਼ ਕਰਦੇ ਆ। ਮਾਈਂਡ ਸੈਟ ਨਾ ਆਪਣਾ ਆਪਣਾ ਚੇਂਜ ਕਰੀਏ।
ਜਲੰਧਰ ਡੀਟੀਓ ਆਫਿਸ ਚਲਾ ਗਿਆ। ਉਹ ਕਹਿੰਦੇ ਜੀ ਇੱਥੇ ਤਾਂ ਨਹੀਂ ਇਹ ਹੋਣਾ, ਇਹ ਤਾਂ ਅੰਮ੍ਰਿਤਸਰ ਹੋਣਾ।
ਅੱਛਾ ਜੀ।
ਦੁਬਾਰਾ ਅਪਲਾਈ ਕੀਤਾ ਤੇ ਮੈਂ ਅੰਮ੍ਰਿਤਸਰ ਚਲਾ ਗਿਆ। ਅਪਲਾਈ ਕਰਨ ਤੋਂ ਬਾਅਦ ਉਹਦਾ ਪ੍ਰਿੰਟ ਲੈਣਾ ਹੁੰਦਾ, ਪ੍ਰਿੰਟ ਲੈ ਕੇ ਮੈਂ ਅੰਮ੍ਰਿਤਸਰ ਪਹੁੰਚ ਗਿਆ ਡੀਟੀਓ ਆਫਿਸ।
ਹੂੰ।
ਉਹ ਕਹਿੰਦੇ ਜੀ ਇਹ ਤੇ ਪੁਰਾਣਾ ਬਣਿਆ ਹੋਇਆ, ਇਹ ਪਹਿਲਾਂ ਤੁਹਾਨੂੰ ਇਹਨੂੰ ਆਨਲਾਈਨ ਕਰਵਾਉਣਾ ਪਊਗਾ ਤੇ ਫਿਰ ਇਹ ਰਿਨਿਊਅਲ ਲਈ ਐਪਲੀਕੇਸ਼ਨ ਦੇਣੀ ਪਊਗੀ, ਫਿਰ ਰਿਨਿਊ ਹੋਊਗਾ।
ਹੂੰ।
ਫਿਰ ਮੈਂ ਵਾਪਸ ਗਿਆ ਤਲਵਾੜਾ, ਦੁਬਾਰਾ ਐਪਲੀਕੇਸ਼ਨ ਫਾਈਲ ਕੀਤੀ ਆਨਲਾਈਨ। ਫਿਰ ਮੈਂ ਅੰਮ੍ਰਿਤਸਰ ਗਿਆ ਆਨਲਾਈਨ ਕਰਵਾਉਣ ਨੂੰ। ਆਨਲਾਈਨ ਕਰਵਾਉਣ ਮੈਂ ਡੀਟੀਓ ਆਫਿਸ ਗਿਆ, ਉਹ ਕਹਿੰਦੇ ਜੀ ਇਹ ਇੱਥੇ ਤਾਂ ਆਨਲਾਈਨ ਨਹੀਂ ਹੁੰਦਾ, ਇਹ ਹੋਣਾ ਛੇਹਰਟੇ ਆਫਿਸ ਹੈ ਇੱਕ, ਉੱਥੇ ਆਨਲਾਈਨ ਹੋਊਗਾ। ਛੇਹਰਟੇ ਆਫਿਸ ਗਿਆ, ਉੱਥੇ ਉਹਨਾਂ ਨੂੰ ਕਿਹਾ, ਉਹ ਕਹਿੰਦੇ ਜੀ ਇਹ ਤੇ ਚਾਰ ਦਿਨ ਲੱਗਣਗੇ ਆਨਲਾਈਨ ਹੋਣ ਨੂੰ, ਚਾਰ ਦਿਨ ਬਾਅਦ ਦੁਬਾਰਾ ਆਉਣਾ। ਫਿਰ ਉੱਥੇ ਜੋ ਵੀ ਆਫਿਸਰ ਬੈਠਾ ਸੀ, ਉਹਨੂੰ ਮੈਂ ਰਿਕੁਐਸਟ ਕੀਤੀ ਕਿ ਮੈਂ ਤਾਂ ਤਲਵਾੜੇ ਤੋਂ ਆਇਆ, ਦੋ ਚੱਕਰ ਮੈਂ ਪਹਿਲਾਂ ਹੀ ਮਾਰ ਚੁੱਕਾ।
ਦੇਖੋ ਜੀ, ਪੰਜਾਬ ਸਰਕਾਰ ਦੀ ਹਦਾਇਤਾਂ ਤੇ ਹਰ ਸਾਲ ਹੀ ਵਿਜੀਲੈਂਸ ਅਵੇਅਰਨੈਸ ਵੀਕ ਮਨਾਇਆ ਜਾਂਦਾ। ਅਸੀਂ ਐਜ਼ ਪਟਿਆਲਾ ਯੂਨਿਟ ਵੱਲੋਂ ਪਿਛਲੇ ਸੋਮਵਾਰ ਤੋਂ, ਰਾਦਰ ਇਸੇ ਸੋਮਵਾਰ ਤੋਂ ਪੂਰਾ ਵੀਕ ਮਨਾਇਆ ਅਲੱਗ-ਅਲੱਗ ਜਗ੍ਹਾ ਤੇ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਵਿਜੀਲੈਂਸ ਦੇ ਕੰਮ ਕਰਨ ਲਈ, ਔਰ ਜੇ ਕੋਈ ਕਿਸੇ ਨੂੰ ਕੋਈ ਸ਼ਿਕਾਇਤ ਹੁੰਦੀ ਹੈ, ਕੋਈ ਬੰਦਾ ਰਿਸ਼ਵਤ ਮੰਗ ਰਿਹਾ ਤਾਂ ਉਹਦੇ ਤੇ ਕਿਵੇਂ ਕਾਰਵਾਈ ਅਸੀਂ ਕਰੀਦਾ ਤੇ ਕਿੱਦਾਂ ਅਸੀਂ ਸ਼ਿਕਾਇਤ ਦੀ ਪੜਤਾਲ ਕਰਨੀ ਹੈ, ਉਹ ਸਾਰਾ ਪ੍ਰੋਸੀਜਰ ਅੱਜ ਇਸ ਕਾਲਜ ਦੇ ਆ ਕੇ ਵਿੱਚ ਸਟਾਫ ਮੈਂਬਰਸ ਨੂੰ ਪਲੱਸ ਬੱਚਿਆਂ ਨੂੰ ਸਾਰਾ ਸਮਝਾਇਆ।
ਔਰ ਉਹਨਾਂ ਨੂੰ ਇਹ ਮਤਲਬ ਸਾਡੇ ਵੱਲੋਂ ਆਸ਼ਵਾਸਨ ਦਿੱਤਾ ਗਿਆ ਕਿ ਜੇਕਰ ਕੋਈ ਕਿਸੇ ਦੀ ਵੀ ਸ਼ਿਕਾਇਤ ਕਰਦਾ ਤਾਂ ਅਸੀਂ ਉਹਦੀ ਪੜਤਾਲ ਕਰਕੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਉਹ ਕਰਾਂਗੇ। ਔਰ ਅਸੀਂ ਅਪੀਲ ਹੈ ਸਾਰੇ ਪਬਲਿਕ ਨੂੰ ਕਿ ਤੁਸੀਂ ਵੱਧ ਚੜ੍ਹ ਕੇ ਰਿਸ਼ਵਤਖੋਰੀ ਦੇ ਖਿਲਾਫ ਆਪਦੀ ਆਵਾਜ਼ ਬੁਲੰਦ ਕਰੋ। ਔਰ ਅਸੀਂ ਯਕੀਨ ਦਿਵਾਉਂਦੇ ਹਾਂ ਕਿ ਕਿਸੇ ਵੀ ਰੈਂਕ ਦਾ ਕੋਈ ਵੀ ਅਫਸਰ ਕਿਸੇ ਵੀ ਡਿਪਾਰਟਮੈਂਟ ਦਾ ਹੋਊਗਾ, ਅਸੀਂ ਉਹਨੂੰ ਬਖਸ਼ਾਂਗੇ ਨਹੀਂ। ਰਿਸ਼ਵਤ ਕਰਦਾ ਜੇ ਕੋਈ ਫੜਿਆ ਗਿਆ ਜਾਂ ਕਿਸੇ ਦੀ ਕੋਈ ਸੂਚਨਾ ਸਾਨੂੰ ਕੋਈ ਦਿੰਦਾ, ਤਾਂ ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਉਸ ਕੰਪਲੇਨੈਂਟ ਦੀ ਅਸੀਂ ਜੋ ਆਇਡੈਂਟੀਟੀ ਅਸੀਂ ਨਾ ਦੱਸੀਏ ਕਿਸੇ ਨੂੰ, ਕਿਉਂਕਿ ਲੋਕਾਂ ਨੂੰ ਕਈਆਂ ਨੂੰ ਇਹ ਡਰ ਹੁੰਦਾ ਕਿ ਅਸੀਂ ਜੀ ਸਾਨੂੰ ਜੇ ਬੋਲਾਂਗੇ ਜਾਂ ਸ਼ਿਕਾਇਤ ਕਰਾਂਗੇ ਤਾਂ ਸਾਡੀ ਦੁਸ਼ਮਣੀ ਪੈ ਜਾਊਗੀ। ਇਸ ਕਰਕੇ ਡਰਨ ਦੀ ਲੋੜ ਨਹੀਂ ਹੈ। ਸਾਡੇ ਕੋਲ ਆਓ, ਸਾਡੇ ਨੰਬਰ ਪਿੱਛੇ ਲਿਖੇ ਹੋਏ ਨੇ, ਸਾਰਿਆਂ ਨੂੰ ਡਿਸਪਲੇ ਕੀਤੇ ਆ। ਐਨੀ ਟਾਈਮ ਤੁਸੀਂ ਆ ਕੇ ਕੋਈ ਸ਼ਿਕਾਇਤ ਜੇ ਕੋਈ ਕਰਨਾ ਚਾਹੁੰਦਾ ਹੈ, ਸਾਡੇ ਕੋਲ ਆਵੇ। ਅਸੀਂ ਆਪਦਾ ਪ੍ਰੋਸੈਸ ਅਪਣਾ ਕੇ ਤੇ ਰਿਸ਼ਵਤਖੋਰ ਬੰਦਿਆਂ ਨੂੰ ਹਰ ਤਰ੍ਹਾਂ ਫੜਾਂਗੇ ਜੀ।
ਐਕਸਪੀਰੀਅੰਸ ਸਾਨੂੰ ਡੀਐਸਪੀ ਸਾਹਿਬ ਨੇ ਵਿਜੀਲੈਂਸ ਜੋ ਰੂਲਸ ਹੈਗੇ ਆ ਸਰਕਾਰ ਦੇ, ਜੋ ਏਮ ਹੈਗਾ ਉਹਨਾਂ ਦਾ, ਜੋ ਕਰਪਸ਼ਨ ਜਿਸ ਤਰ੍ਹਾਂ ਹੋ ਰਹੀ ਹੈ, ਕਿਸ ਤਰ੍ਹਾਂ ਉਹਨੂੰ ਟਰੈਪ ਕਰਨਾ ਜਾਂ ਕਿਸ ਤਰ੍ਹਾਂ ਉਹਨੂੰ ਥੋੜਾ ਨੱਥ ਪਾਉਣ ਦੇ ਬਾਰੇ 'ਚ ਥੋੜੀ ਬੱਚਿਆਂ ਨੂੰ ਵੀ ਇਨਫੋਰਮੇਸ਼ਨ ਦਿੱਤੀ, ਸਟਾਫ ਨੂੰ ਵੀ ਇਨਫੋਰਮੇਸ਼ਨ ਦਿੱਤੀ ਹੈ। ਔਰ ਅੱਛਾ ਲੱਗਾ, ਦੱਸਿਆ ਵੀ ਆ ਉਹਨਾਂ ਨੇ ਕਿ ਕਿਸ ਤਰ੍ਹਾਂ ਉਹ ਆਪਣਾ ਪ੍ਰੋਸੈਸ ਫੋਲੋ ਕਰਦੇ ਆ ਤੇ ਕਿਸ ਤਰ੍ਹਾਂ ਇੱਕ ਕੰਪਲੇਨੈਂਟ ਨੂੰ ਕੰਪਲੇਂਟ ਕਰਨੀ ਚਾਹੀਦੀ ਹੈ। ਇਹ ਸਾਰੀਆਂ ਜਾਣਕਾਰੀਆਂ ਉਹਨਾਂ ਨੇ ਬੜੇ ਅੱਛੇ ਤਰੀਕੇ ਨਾਲ ਸਾਨੂੰ ਦਿੱਤੀਆਂ।
ਸਰ, ਕੀ ਲੱਗਦਾ ਇਦਾਂ ਵੀ ਜਾਗਰੂਕਤਾ ਆਏਗੀ ਕੈਂਪ ਲਗਾਉਣ ਦੇ ਨਾਲ?
ਹਾਂ, ਬਿਲਕੁਲ ਫਰਕ ਤੇ ਪੈਂਦਾ ਹੀ ਹੈ। ਜਦੋਂ ਬੱਚਿਆਂ ਨੂੰ ਚੀਜ਼ ਦਾ ਪਤਾ ਲੱਗਦਾ, ਕਿਉਂਕਿ ਬਿਲਕੁਲ ਨਵੇਂ ਹੁੰਦੇ ਆ ਉਹ, ਉਹਨਾਂ ਨੂੰ ਬਹੁਤੀਆਂ ਚੀਜ਼ਾਂ ਦੀ ਜਾਣਕਾਰੀ ਨਹੀਂ ਹੁੰਦੀ। ਜਦੋਂ ਉਹਨਾਂ ਨੂੰ ਇਦਾਂ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਜਾਂਦੀ ਹੈ ਤੇ ਆਫਟਰ ਆਲ ਉਹਨਾਂ ਨੇ ਸੁਸਾਇਟੀ ਦੇ ਵਿੱਚ ਜਦੋਂ ਡੀਲ ਕਰਨਾ ਹੈ ਤਾਂ ਉਹਨਾਂ ਨੂੰ ਫਰਕ ਤੇ ਪੈਂਦਾ ਹੀ ਹੈ।